ਜਿਹੜਾ ਚੱਲ ਰਿਹਾ ਸਾਡਾ ਪੰਜਾਬ ਸਰਕਾਰ ਦਾ, ਤੇ ਉਹਦੇ ਤਹਿਤ ਜਿਹੜਾ ਏਸੀਪੀ ਸੈਂਟਰਲ ਤੇ ਐਸਐਚਓ ਡਿਵੀਜ਼ਨ ਨੰਬਰ ਤਿੰਨ, ਇਹਨਾਂ ਦੀ ਟੀਮ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਪੰਜ ਸੌ ਪੰਜ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ, ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਹੈ। ਤੇ ਅਸੀਂ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਕੀਤੀ ਹੈ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ। ਤੇ ਜਿਹੜੇ ਦੋ ਦੋਸ਼ੀ ਨੇ, ਇੱਕ ਦਾ ਨਾਮ ਮੁਨੀਸ਼ ਕੁਮਾਰ ਤੇ ਇੱਕ ਦਾ ਨਾਮ ਰਾਹੁਲ ਕੁਮਾਰ। ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ, ਬਟ ਆਪਾਂ ਕਹਿ ਸਕਦੇ ਹਾਂ ਕਿ ਪਲੇ ਬੜੇ ਇੱਥੇ ਹੀ ਨੇ, ਇੱਥੇ ਹੀ ਪੜ੍ਹਾਈ ਕੀਤੀ ਹੈ। ਤੇ ਇਹਨਾਂ ਕੋਲੋਂ ਜਿਹੜੀ ਹੈ ਪੰਜ ਸੌ ਪੰਜ ਗ੍ਰਾਮ ਜਿਹੜੀ ਹੈ ਹੈਰੋਇਨ ਹੈ, ਉਹ ਅਸੀਂ ਨਾਕਾਬੰਦੀ ਕਰਕੇ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅੱਗੇ ਕਿਤੇ ਇਹ ਵੇਚਣ ਜਾ ਰਹੇ ਸੀਗੇ, ਤੇ ਉਹ ਅਸੀਂ ਰਿਕਵਰ ਕੀਤੀ ਹੈ। ਤੇ ਹੁਣ ਅਸੀਂ ਇਹਨਾਂ ਦਾ ਪੰਜ ਦਿਨ ਦਾ ਹੋਰ ਜਿਹੜਾ ਉਹ ਰਿਮਾਂਡ ਲਿੱਤਾ, ਪੁਲਿਸ ਰਿਮਾਂਡ। ਤੇ ਅੱਗੇ ਹੁਣ ਅਸੀਂ ਸਾਰਾ ਜਿਹੜਾ ਬੈਕਵਰਡ ਲਿੰਕ ਹੈ ਇਹਦੇ ਵਿੱਚ ਉਹ ਐਸਟੈਬਲਿਸ਼ ਕਰ ਰਹੇ ਹਾਂ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ, ਤੇ ਅੱਗੇ ਕਿੱਥੇ ਇਹ ਇਹਨਾਂ ਨੇ ਦੇਣਾ ਸੀਗਾ, ਜਾਂ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ। ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਮੁਨੀਸ਼ ਕੁਮਾਰ ਹੈਗਾ, ਉਹਦੇ ਖਿਲਾਫ ਪਹਿਲਾਂ ਵੀ ਜਿਹੜੇ ਪੰਜ ਪਰਚੇ ਦਰਜ ਨੇ, ਜਿਹੜੇ ਕਿ ਸਨੈਚਿੰਗ ਦੇ ਨੇ, ਤੇ ਇੱਕ ਪਰਚਾ ਜਿਹੜਾ ਸਨੈਚਿੰਗ ਦੇ ਨਾਲ ਆਰਮਜ਼ ਐਕਟ ਵੀ ਲੱਗਿਆ ਹੋਇਆ। ਦੋ ਹਜ਼ਾਰ ਤੇਈ ਦੇ ਤਕਰੀਬਨ ਜਿਹੜੇ ਮੁਕੱਦਮੇ ਸਾਰੇ ਹੈਗੇ ਨੇ। ਉਸ ਤੋਂ ਬਾਅਦ ਬੇਲ ਆਊਟ, ਬੇਲ ਤੇ ਆ ਬਾਹਰ ਆ ਕੇ ਇਹਨੇ ਜਿਹੜਾ ਇਹ ਐਨ ਡੀ ਪੀ ਐਸ ਜਿਹੜਾ ਚਿੱਟੇ ਦਾ ਇਹ ਕੰਮ ਜਿਹੜਾ ਇਹ ਕਰਦਾ ਪਿਆ ਸੀ। ਬਿਲਕੁਲ ਇਹਦਾ ਇਹ ਦੋਸਤ ਹੈ ਜੀ ਪੁਰਾਣਾ, ਤੇ ਜਿਹੜਾ ਹੁਣ ਇਹਦੇ ਖਿਲਾਫ ਪਹਿਲਾਂ ਕੋਈ ਲੇਕਿਨ ਪਰਚਾ ਦਰਜ ਨਹੀਂ ਹੈਗਾ, ਬਟ ਇਹ ਜਿਹੜਾ ਇਹ ਕੰਮ ਸੀਗਾ, ਇਹ ਦੋਨੋਂ ਇਹ ਇਕੱਠੇ ਮਿਲ ਕੇ ਕਰਦੇ ਨੇ। ਇੱਕ ਸਨੈਚਿੰਗ ਦੇ ਪਰਚੇ ਨੇ ਦੋ ਹਜ਼ਾਰ ਤੇਈ ਦੇ ਨੇ ਸਾਰੇ, ਤਾਂ ਮਤਲਬ ਉਦੋਂ ਇਹ ਅਠਾਰਾਂ ਸਾਲ ਦਾ ਸੀਗਾ, ਤੇ ਉਸ ਤੋਂ ਬਾਅਦ ਬੇਲ ਹੋ ਜਾਂਦੀ ਹੈ। ਤੇ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿੰਨੀ ਦੇਰ ਤੋਂ ਇਹ ਸਾਰਾ ਇਹ ਕੰਮ ਇਹ ਕਰਦੇ ਪਏ ਨੇ। ਬਿਲਕੁਲ ਇਹ ਕਿਸੇ ਨੂੰ ਡਿਲੀਵਰੀ ਦੇਣ ਜਾ ਰਹੇ ਸੀਗੇ, ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀਗੀ, ਤੇ ਉਹਦੇ ਵਿੱਚ ਏਸੀਪੀ ਸੈਂਟਰਲ ਤੇ ਐਸਐਚਓ ਤਿੰਨ ਦੀ ਟੀਮ ਨੇ ਜਿਹੜਾ ਇਹਨਾਂ ਨੂੰ ਨੈਬ ਕੀਤਾ। ਇਨਵੈਸਟੀਗੇਸ਼ਨ ਦਾ ਦੇਖੋ ਪਾਰਟ ਹੈ, ਜਿਹੜਾ ਮੌਕੇ ਤੇ ਸਾਨੂੰ ਦੋ ਬੰਦੇ ਜਿਹੜੇ ਅਸੀਂ ਕਾਬੂ ਕੀਤੇ, ਉਹਨਾਂ ਕੋਲੋਂ ਰਿਕਵਰੀ ਹੋਈ ਹੈ। ਹੁਣ ਅੱਗੇ ਅਸੀਂ ਬੈਕਵਰਡ ਲਿੰਕ ਚੈੱਕ ਕਰਾਂਗੇ ਕਿੱਥੋਂ ਲੈ ਕੇ ਆਏ। ਉਹ ਇਹਨਾਂ ਨੇ ਦੱਸਿਆ ਸਾਨੂੰ, ਬਟ ਅਸੀਂ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਅਸੀਂ ਰਿਵੀਲ ਨਹੀਂ ਕਰ ਸਕਦੇ ਉਹਨੂੰ। ਪ੍ਰੋਪਰ ਅਸੀਂ ਚੇਨ ਜਿਹੜੀ ਅਸੀਂ ਬਣਾ ਕੇ ਚੱਲ ਰਹੇ ਹਾਂ, ਇਹ ਵੀ ਦੇਖ ਰਹੇ ਕਿ ਪਹਿਲਾਂ ਇਹ ਅਗਰ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਤਾਂ ਕਿੱਥੇ ਕਿੱਥੇ ਕੀਤੀ ਹੈ, ਕਿਹਨੂੰ ਕੀਤੀ ਹੈ। ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਅਸੀਂ ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਵਿੱਚ, ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ।